ਜਦੋਂ ਇਹ ਜਥੇ ਦੇ ਸਤਿਕਾਰ ਵਿੱਚ ਮਹਾਰਾਜ ਚੜ੍ਹਦੀ ਕਲਾ ਕਰਨੀ ਤੇ ਹਾਜ਼ਰੀਆਂ ਦਰ ਪ੍ਰਵਾਨ ਕਰਨੀ ਹੈ। ਉਹ ਬੜੇ ਸਤਿਕਾਰ ਨਾਲ ਚੇਅਰਮੈਨ ਸਾਹਿਬ ਜੀ।
ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਕਿ ਮੈਂ ਸਾਡੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਉਹਨਾਂ ਦੇ ਨਾਲ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ, ਫਤਿਹਗੜ੍ਹ ਚੂੜੀਆਂ, ਇਹਨਾਂ ਨੇ ਸਾਨੂੰ ਅੱਜ ਤਕਰੀਬਨ ਅੱਧੀ ਦਰਜਨ ਸਰਪੰਚ ਜਿਹੜੇ ਇੱਕ ਹਨੇਰੀ ਆਈ ਸੀ, ਕਿਉਂਕਿ ਦੇਸਾਂ ਪ੍ਰਦੇਸਾਂ ਤੋਂ ਫੋਨ ਚੱਲਦੇ ਸੀ ਕਿ ਆਪ ਦੀ ਗੱਲ ਆ ਕਿ ਆਪ ਮੁਹਾਰੇ ਬਾਜਵਾ ਸਾਹਿਬ ਪੰਚਾਇਤਾਂ ਦੇ ਮੰਤਰੀ ਸੀ,
ਸਾਹਿਬ, ਜੋ ਅੱਜ ਮੀਟਿੰਗ ਹੋਈ ਹੈ, ਇਹ ਮੀਟਿੰਗ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਹੈ, ਕੀ ਕਹਿਣਾ ਚਾਹੋਗੇ?
ਮੇਰੇ ਨਾਲ ਮੇਰੇ ਸਾਥੀ ਸਰਪੰਚ, ਜਦੋਂ ਅਸੀਂ ਅਨਾਉਂਸਮੈਂਟ ਕਰਾਉਂਦੇ ਸੀ ਗੁਰਦੁਆਰਿਆਂ ਤੋਂ ਤੇ ਜਿਸ ਤਰ੍ਹਾਂ ਉਦੋਂ ਆਉਂਦੇ ਸੀ, ਸਾਡੇ ਤੁਸੀਂ ਬਹੁਤੇ ਤਰਲੇ ਨਹੀਂ ਕਢਾਏ।
ਇਹ ਸਭ ਤੋਂ ਪਹਿਲਾਂ ਤੇ ਧੰਨਵਾਦ ਮੈਂ ਆਪਣੇ ਸਰਪੰਚ ਸਾਥੀਆਂ ਦਾ, ਬਲਾਕ ਸੰਮਤੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਉਹਨਾਂ ਦਾ ਕਰਾਂਗਾ ਤੇ ਪਾਰਟੀ ਦੇ ਨਾਲ ਜੁੜੇ ਹੋਏ ਸਾਰੇ ਵਰਕਰ ਸਾਥੀਆਂ ਦਾ, ਜਿਹੜੇ ਨਾਲ ਦੇ ਪਿੰਡ ਸੀ ਸਾਡੇ ਪੰਜ ਕੁ, ਉਹਨਾਂ ਦੀ ਮੀਟਿੰਗ ਸੀ, ਜਿਸ ਵਿੱਚ ਠੀਕਰੀਵਾਲ, ਬੁੱਢਾ ਕਲਾਂ, ਰਾਇਆ ਸੇਖਵਾਂ, ਕੁਹਾੜ, ਮੇਰਾ ਆਪਣਾ ਪਿੰਡ ਮੁਸਲਿਮ, ਬੁੱਢਾ ਸੀ ਨਾਲ।
ਮੈਂ ਵੇਖਿਆ ਸਰਦਾਰ ਵੀਰ ਸੁੱਖਾ ਗਏ ਨੇ, ਸੁਖਦੇਵ ਸਿੰਘ ਜੀ ਬੁੱਢੀ ਕਲਾਂ, ਸਾਹਿਬ ਸਿੰਘ ਜੀ ਬੁੱਢੀ ਕਲਾਂ ਸਾਥੀਆਂ ਸਮੇਤ ਆਏ ਆ। ਉਹਨਾਂ ਤੋਂ ਇਲਾਵਾ ਸਾਡਾ ਸਰਪੰਚ ਲਵਪ੍ਰੀਤ ਸਿੰਘ ਕੋਹਾੜ ਅਤੇ 40-50 ਸਾਥੀ ਹਰ ਪਿੰਡ ਤੋਂ ਜਿਹੜੇ ਤੁਸੀਂ ਆਏ ਜੇ, ਕਿਉਂਕਿ 32 ਸਾਲ ਮੈਨੂੰ ਵੀ ਹੋ ਗਏ ਆੜ੍ਹਤ ਦਾ ਕਾਰੋਬਾਰ ਕਰਦੇ ਆ। ਜਿਹਨਾਂ ਨਾਵਾਂ ਦੀ ਗਿਣਤੀ 'ਚ ਪੈ ਗਿਆ ਸਰਦਾਰ ਜੋਗਾ, ਮੈਂ ਇਹਨਾਂ ਤੋਂ ਲੈਣਾ ਵਾ, ਆਪਾਂ ਉਸ ਚੱਕਰ 'ਚ ਨਹੀਂ ਪੈਣਾ।
ਇਹ ਜਿਹੜੀ ਮੀਟਿੰਗ ਸੀ, ਸਾਨੂੰ ਤੇ ਇਹ ਲੱਗਦਾ ਸੀ ਵੀ ਜਦੋਂ ਆਪਣੀ ਸਰਕਾਰ, ਸਾਡੀ ਕਾਂਗਰਸ ਪਾਰਟੀ 2.5 ਸਾਲ ਹੋ ਗਏ ਆ ਤੇ ਦੁਬਾਰਾ ਆਮ ਆਦਮੀ ਦੀ ਸਰਕਾਰ ਆਈ ਆ, ਪਰ ਜਿਹੜਾ ਲੋਕਾਂ ਦਾ ਪਿਆਰ ਆ ਉਹ ਸਾਨੂੰ ਸਰਕਾਰ ਵੇਲੇ ਨਾਲੋਂ ਲੱਗਾ, ਕਿਉਂਕਿ ਇਸ ਮੀਟਿੰਗ ਦੀ ਅਗਵਾਈ ਤੇ ਭਾਵੇਂ ਅਸੀਂ ਕੀਤੀ, ਪਰ ਇਹਦੇ ਵਿੱਚ ਜਿਹੜੇ ਮੁੱਖ ਸਾਡੇ ਬੁਲਾਰੇ ਸੀ, ਸਾਡੇ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਉਹਨਾਂ ਦੇ ਨਾਲ ਸਾਡੇ ਹਲਕੇ ਤੋਂ ਤੇ ਵਿਧਾਇਕ ਨਹੀਂ ਗੇ, ਪਰ ਬਟਾਲੇ 'ਚ ਉਹਨਾਂ ਦਾ ਪਿਆਰ ਆ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ, ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ।
ਬੁੱਢੇ ਤੋਂ ਗੁਰਬਚਨ ਸਿੰਘ ਜੀ, ਵੀਰ ਸਿੰਘ ਲੰਬੜਦਾਰ ਜੀ, ਧਾਰੀਵਾਲ ਤੋਂ ਜੇਤੋਂ ਮੇਰਾ ਵੀਰ ਰਜਿੰਦਰ ਧਾਰੀਵਾਲ ਭੱਜਾ ਅਤੇ ਵੱਖ ਵੱਖ ਪਿੰਡਾਂ ਤੋਂ ਜਗਦੀਪ ਸਿੰਘ ਜੀ ਸੋਨਾ, ਰਾਮਪੁਰ ਤੋਂ ਗੋਪਾਲ ਸਿੰਘ ਜੀ ਠੀਕਰੀਵਾਲ ਤੋਂ। ਨਾਂ ਲੈਣ ਲੱਗ ਪਿਆ ਤੇ ਸਮਾਂ ਨਾ ਦੇ ਵਿੱਚ ਲੈਣਾ, ਬਾਕੀਆਂ ਤੋਂ ਮੈਂ ਮਾਫੀ ਮੰਗਦਾ ਤੇ ਸਵਾਗਤ ਕਰਦਾ ਆਈ ਹੋਈ ਸੰਗਤ ਦਾ। ਬਹੁਤ ਗਰਮੀ ਸੀ, ਜਿਨ੍ਹਾਂ ਨੇ ਸਮਾਂ ਕੱਢਿਆ।
ਉਹਨਾਂ ਨੇ ਪੰਚਾਇਤਾਂ ਨੂੰ ਜਿਹੜਾ ਪਿਛਲੇ ਸਮੇਂ ਦੇ ਵਿੱਚ ਬਟਾਲੇ ਹਲਕੇ ਦੇ ਵਿੱਚ ਵਿਕਾਸ ਕਰਵਾਇਆ ਨਾ, ਇੱਕ ਉਹਦਾ ਤੇ ਇੱਕ ਲੋਕਾਂ ਦਾ ਜਿਹੜਾ ਸਾਡਾ ਪਿਆਰ ਆ, ਅਸੀਂ ਹਰੇਕ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜਦੇ ਹਾਂ।
ਇੱਕ ਇਹ ਨਹੀਂਗਾ ਕਿ ਆਪਾਂ ਜੇ ਸਰਪੰਚ ਵਾ ਤੇ ਤਾਂ ਹੀ ਆ, ਹਰੇਕ ਦੀ ਜਿਹੜੀ ਆ ਸੇਵਾ ਵਾ, ਕਿਸੇ ਨੂੰ ਵੀ ਲੋੜ ਪੈਂਦੀ ਆ, ਕਦੀ ਕਿਸੇ ਕੋਲ ਡੀਜ਼ਲ ਨਹੀਂ ਪਵਾਇਆ। ਬਸ ਇੱਕ ਲੋਕਾਂ ਦਾ ਜਿਹੜਾ ਪਿਆਰ ਆ ਤੇ ਮੇਰਾ ਰੋਮ ਰੋਮ ਰਿਣੀ ਆ। ਮੈਂ ਸਾਰਿਆਂ ਦਾ ਜਿਹੜੇ ਇਸ ਰੈਲੀ ਦੇ ਵਿੱਚ ਜਿਨ੍ਹਾਂ ਨੇ ਵੀ ਚਾਰ ਚੰਦ ਲਾਏ, ਰੌਣਕ ਮੈਂ ਕਹਿ ਦਾਂ ਜਾਂ ਕਹਿ ਦਾਂ ਜਿਨ੍ਹਾਂ ਨੇ ਇੱਕ ਮੀਟਿੰਗ ਆਪਾਂ ਸੱਦੀ ਸੀ ਤੇ ਮੀਟਿੰਗ ਜਿਹੜੀ ਆ ਰੈਲੀ ਦਾ ਰੂਪ ਧਾਰਨ ਕਰ ਗਈ, ਕਿਉਂਕਿ ਗੁਰਦੀਪ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਤੁਸੀਂ ਪੈਲਸ ਦੇ ਵਿੱਚ ਹੀ ਸੀ, ਹੁਣ ਤੇ ਆਪਾਂ ਦਫ਼ਤਰ ਬੈਠੇ ਹਾਂ ਤੇ ਤੁਸੀਂ ਇਸ ਗੱਲ ਦਾ ਅੰਦਾਜ਼ਾ ਤਾਂ ਲਾ ਹੀ ਲੈਂਦੇ ਜੇ ਨਾ, ਕਿਉਂਕਿ 40 ਕਰਮਾ ਦੇ ਲਗਭਗ 150 ਫੁੱਟ ਲੰਬਾ ਸਾਡਾ ਪੈਲਸ ਆ ਤੇ ਬੈਕ ਸਾਈਡ ਤੇ ਜਿਹੜੀ ਕੰਧ ਉੱਥੋਂ ਤੱਕ ਕੁਰਸੀਆਂ ਲੱਗੀਆਂ ਤੇ 700-800 ਬੰਦਾ ਜਿਹੜਾ ਰੈਲੀ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚੋਂ ਹੋਣਾ, ਤੇ ਇਹ ਇੱਕ ਗਵਾਹੀ ਆ ਕਿ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਦੀ।